84 ਜਿਹੜੇ ਸਿੱਧ ਹੋਏ ਨੇ, ਉਹਨਾਂ ਵਿੱਚ ਗੋਰਖ ਤੋਂ ਬਾਅਦ ਇੱਕ ਸਿਰਮੌਰ ਸਿੱਧ ਸੀ ਚਰਪਟ ਨਾਥ। ਪ੍ਰਾਣਾਯਮ ਦੀ ਸਾਧਨਾ ਨਾਲ ਇਸਨੇ ਆਪਣੀ ਉਮਰ ਬਹੁਤ ਲੰਬੀ ਕਰ ਲਈ ਸੀ। ਮਨੁੱਖ ਉਮਰ ਦਿਨ ਰਾਤ ਕਰਕੇ ਨਹੀਂ ਲਿਆਇਆ, ਸਵਾਸਾਂ ਕਰਕੇ ਲਿਆਇਆ। ਯੋਗ ਦੀ ਇੱਕ ਵਿਧੀ ਹੈ, ਸਵਾਸ ਰੋਕ ਲੋ ਤਾਂ ਮਨ ਰੁਕ ਜਾਂਦਾ ਹੈ। ਸਵਾਸ ਚੱਲਣਗੇ ਤਾਂ ਵਿਚਾਰ ਚੱਲਣਗੇ, ਸਵਾਸ ਚੱਲਣਗੇ ਤਾਂ ਸੋਚਣੀ ਚੱਲੇਗੀ, ਸਵਾਸ ਚੱਲਣਗੇ ਤਾਂ ਯਾਦਾਂ ਚੱਲਣਗੀਆਂ। ਰੋਕੋ ਸਵਾਸ ਨੂੰ, ਸਭ ਕੁਝ ਰੁਕੇਗਾ। ਗੋਰਖ ਦੀ ਇਹ ਸਾਧਨਾ, ਹੁਣ ਗੋਰਖ ਦੀ ਇੱਕ ਸਾਧਨਾ ਨਹੀਂ ਸੀ, ਤਰਾਟਕ ਸਾਧਨਾ ਦਾ ਵੀ ਇਹ ਜਨਮਦਾਤਾ ਹੈ। ਕਿਸੇ ਵਿਸ਼ੇਸ਼ ਚੀਜ਼ ਦੇ ਵਿੱਚ ਆਪਣੀ ਦ੍ਰਿਸ਼ਟੀ ਜੋੜਨੀ, ਅੱਖਾਂ, ਔਰ ਇਤਨਾ ਲੀਨ ਹੋ ਜਾਣਾ ਕਿ ਉਹਦੇ 'ਚ ਹੀ ਮਨ ਇਕਾਗਰ ਹੋਵੇ, ਇਹਨੂੰ ਤਰਾਟਕ ਧਿਆਨ ਸਾਧਨਾ ਕਹਿੰਦੇ ਨੇ। ਇਸ ਤੋਂ ਇਲਾਵਾ ਇੱਕ ਪ੍ਰਾਣਾਯਾਮ ਦੀ ਸਾਧਨਾ। ਫਿਰ ਤੀਸਰੀ ਇਹਨਾਂ ਦੀ ਸਾਧਨਾ ਹੈ ਧੂਣੇ ਤਪਾਣੇ। ਗਰਮੀਆਂ ਵਿੱਚ ਬਾਹਰੋਂ ਗਰਮੀ ਵਧਾਣੀ ਤੇ ਫਿਰ ਜਪ ਦੀ ਤਪਸ਼ ਵਧਾਣੀ, ਅੰਦਰੋਂ ਤਪਸ਼ ਵਧਾਣੀ। ਕਿਹੜੀ? ਜਪ ਦੀ ਤਪਸ਼। ਜਪ ਤਪ, ਤਪ ਤਪਸ਼ ਅਗਨੀ। ਕਿਸ ਦੀ? ਜਪ ਦੀ। ਬਾਹਰ ਅਗਨੀ, ਅੰਦਰ ਅਗਨੀ, ਔਰ ਦੋਹਾਂ ਦੇ ਸੁਮੇਲ ਤੋਂ ਇੱਕ ਪਰਮ ਜੋਤ, ਜਿਸ ਨੂੰ ਬ੍ਰਹਮ ਅਗਨ ਕਹਿੰਦੇ ਨੇ, ਯੋਗਾ ਅਗਨ ਕਹਿੰਦੇ ਨੇ, ਉਹ ਪੈਦਾ ਹੋਏਗੀ। ਇਹ ਇਹਨਾਂ ਦੀ ਅਲੱਗ ਸਾਧਨਾ। ਗੋਰਖ ਕਰੀਬਨ ਕਰੀਬਨ ਹਰ ਦੂਜੇ ਤੀਜੇ ਦਿਨ ਨਵੀਂ ਸਾਧਨਾ ਬਦਲਦਾ ਸੀ। ਉਹਦੇ ਜਿਹੜੇ ਚੇਲੇ ਸਨ ਉਹਨਾਂ ਲਈ ਵੀ ਔਖਿਆਈ ਹੋ ਜਾਂਦੀ ਸੀ, ਅੱਜ ਇਹ ਸਾਧਨਾ, ਕੱਲ ਉਹ, ਪਰਸੋਂ ਉਹ। ਤੋ ਜਿਹੜਾ ਖਲਜਗਨ ਪਾ ਦੇਵੇ, ਬਹੁਤ ਖਿਲਾਰਾ ਪਾ ਦੇਵੇ, ਉਸ ਨੂੰ ਹਿੰਦੁਸਤਾਨ ਵਿੱਚ ਅੱਜ ਵੀ ਕਹਿੰਦੇ ਨੇ ਤੇ ਗੋਰਖ ਧੰਦਾ ਹੈ, ਛੱਡੋ, ਇਹ ਤੇ ਗੋਰਖ ਧੰਦਾ ਹੈ। ਗੋਰਖ ਧੰਦਾ ਕਿਉਂ? ਸਵੇਰੇ ਕੁਛ ਹੋਰ, ਸ਼ਾਮੀ ਕੁਛ ਹੋਰ, ਕੱਲ ਕੁਛ ਹੋਰ, ਪਰਸੋਂ ਕੁਛ ਹੋਰ। ਉਸਨੇ ਬਹੁਤ ਸਾਰੇ ਤਜਰਬੇ ਕੀਤੇ। ਉਹਨਾਂ ਤਜਰਬਿਆਂ ਵਿੱਚ ਇੱਕ ਇਹ ਤਜਰਬਾ, ਸਵਾਸਾਂ ਨੂੰ ਰੋਕੋ, ਪ੍ਰਾਣਾਯਾਮ, ਰੁਕ ਜਾਣਗੇ ਵਿਚਾਰ, ਰੁਕ ਜਾਏਗੀ ਸੋਚਣੀ, ਰੁਕ ਜਾਣਗੀਆਂ ਯਾਦਾਂ। ਇਸ ਦੇ ਨਾਲ ਵਿਚਾਰਾਂ ਦੇ ਜੋ ਪਰੇਸ਼ਾਨੀ ਹੈ, ਸੋਚਣੀ ਦੇ ਜੋ ਤਣਾਅ ਹੈ, ਯਾਦਾਂ ਦੇ ਜੋ ਬੋਝ ਹੈ, ਉਹ ਲਹਿ ਜਾਏਗਾ। ਦੂਸਰਾ, ਉਮਰ ਲੰਬੀ ਹੋ ਜਾਏਗੀ।
ਇੱਕ ਇੱਕ ਯੋਗੀ ਜਦ ਗੁਰੂ ਨਾਨਕ ਨੂੰ ਮਿਲਿਆ ਸੀ, ਕੋਈ 2000 ਵਰਿਆਂ ਦਾ, ਕੋਈ 1500 ਵਰਿਆਂ ਦਾ, ਭਰਤਰੀ ਮਿਲਿਆ, ਇਹ ਦੋ ਤੋਂ ਉੱਚਾ ਹੋ ਚੁੱਕਾ ਹੈ। ਇਹ ਬਿਕਰਮਾਜੀਤ ਦਾ ਭਰਾ ਸੀ ਰਾਜਾ ਭਰਤਰੀ, ਬਿਕਰਮਾਜੀਤ ਦਾ ਭਰਾ ਸਕਾ। ਤੋ ਬਿਕਰਮੀ ਸੰਮਤ ਅੱਜ 2000 ਤੋਂ ਉੱਪਰ ਚਲਾ ਗਿਆ। ਇਹ ਬੜੀ ਲੰਬੀ ਉਮਰ ਦਾ ਸੀ ਜਦ ਗੁਰੂ ਨਾਨਕ ਨੂੰ ਮਿਲਿਆ ਇਹ ਭਰਤਰੀ। ਔਰ ਭਰਤਰੀ ਦੇ ਪਤੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦੋ ਤਿੰਨ ਸ਼ਬਦ ਨੇ ਆਸਾ ਰਾਗ ਵਿੱਚ। ਸਿਫਤੀ ਰਤਾ ਸਦ ਬੈਰਾਗੀ ਜੂਏ ਜਨਮ ਨ ਹਾਰੇ, ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ। ਇਹ ਦੂਸਰਾ ਸ਼ਬਦ। ਤੀਸਰਾ, ਜਲ ਤੇ ਉਪਜੇ ਜਲ ਤੇ ਦੂਰ, ਜਲ ਮੇ ਜੋਤ ਰਿਆ ਭਰਪੂਰ, ਸੁਣ ਭਰਤਰ ਐ ਭਰਤਰੀ ਸੁਣ, ਸੁਣ ਭਰਤਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਭਰਤਰੀ ਨੂੰ ਸੰਬੋਧਨ ਕਰਦੇ ਹੋਇਆਂ ਇਹ ਤਿੰਨ ਸ਼ਬਦ ਨੇ ਧੰਨ ਗੁਰੂ ਨਾਨਕ ਦੇਵ ਜੀ ਦੇ ਆਸਾ ਰਾਗ ਦੇ ਵਿੱਚ। ਬੜੀ ਲੰਬੀ ਉਮਰ ਦਾ ਇਹ ਯੋਗੀ, ਪਤਾ ਹੈ ਗੁਰੂ ਨਾਨਕ ਨੂੰ ਕੀ ਕਹਿੰਦੇ ਸਨ? ਬਾਲਾ। ਤੋ ਬਾਲਾ ਕਹਿੰਦੇ ਨੇ ਬੱਚੇ ਨੂੰ, ਨਾ ਉਹ ਬੂਢਾ ਨਾ ਉਹ ਬਾਲਾ, ਬਈ ਉਹ ਬੁੱਢਾ ਨਹੀਂ ਉਹ ਬੱਚਾ ਹੈ। ਗੁਰੂ ਨਾਨਕ ਨੂੰ ਬਾਲਾ ਕਰਕੇ ਬੁਲਾਉਂਦੇ ਨੇ, ਬੱਚਾ, ਛੋਟੀ ਉਮਰ। ਉਹ ਸੈਂਕੜਿਆਂ ਵਰਿਆਂ ਤੋਂ ਟੱਪ ਗਏ ਨੇ, ਕੋਈ 1000 ਵਰਿਆਂ ਦਾ, ਕੋਈ 1500 ਸਾਲ ਦਾ, ਲੰਬੀ ਉਮਰ। ਸਭ ਸਿੱਧੀ ਮਨੇ ਵਿਚਾਰਿਆ, ਕਿਵੇਂ ਦਰਸ਼ਨ ਇਹੋ ਲੇਵੇ ਬਾਲਾ। ਗੁਰੂ ਨਾਨਕ ਨੂੰ ਬੱਚਾ ਕਹਿੰਦੇ ਨੇ, ਬਾਲਾ, ਬਾਲਕ, ਉਮਰ ਛੋਟੀ। ਤੋ ਪ੍ਰਾਣਾਯਾਮ ਦੀ ਸਾਧਨਾ ਦੇ ਵਿੱਚ ਨਿਪੁੰਨ ਸੀ ਔਰ ਇਸ ਪੱਧਤੀ ਨੂੰ ਫੈਲਾਉਣ ਵਿੱਚ charpat nath ਨੇ ਬਹੁਤ ਵੱਡਾ ਕੰਮ ਕੀਤਾ। ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਮੇਰ ਪਰਬਤ ਤੇ ਪਹੁੰਚੇ ਨੇ, ਸੁਮੇਰ ਵੈਸੇ ਸੋਨੇ ਨੂੰ ਕਹਿੰਦੇ ਨੇ, ਹਿਮਾਲਿਆ ਪਰਬਤ ਤੇ ਜਦ ਧੁੱਪ ਪੈਂਦੀ ਹੈ ਤਾਂ ਬਰਫ਼ ਉਹ ਪੀਲੇ ਰੰਗ ਦੀ ਹੈ, ਸੁਨਹਿਰੀ ਕਲਰ ਹੈ। ਲੱਗਦਾ ਪਿੱਛੇ ਜੋ ਪੱਥਰ ਹੋਣਾ ਉਹ ਪੀਲੇ ਰੰਗ ਦਾ, ਉਹਦੇ ਉੱਤੇ ਜਮੀ ਹੋਈ ਬਰਫ਼ ਤਾਂ ਉਹ ਪੀਲੇ ਰੰਗ ਦੀ ਚਮਕਦੀ, ਇੰਜ ਲੱਗਦਾ ਜਿਵੇਂ ਸੋਨਾ। ਸੁਮੇਰ ਪਰਬਤ, ਸੋਨੇ ਦਾ ਪਰਬਤ। ਇੱਥੇ ਜਦ ਪਾਤਸ਼ਾਹ ਪਹੁੰਚੇ ਨੇ ਔਰ ਸਿੱਧਾਂ ਨਾਲ ਜੋ ਚਰਚਾ ਹੋਈ ਹੈ, ਤੋ ਪਹਿਲਾ ਪ੍ਰਸ਼ਨ ਜੋ ਚਰਪਟ ਨਾਥ ਕਰਦਾ ਹੈ, ਪ੍ਰਸ਼ਨ ਨਹੀਂ, ਇੰਜ ਕਹਿ ਲਓ ਪੁੱਛਦਾ ਹੈ, ਗੁਰੂ ਨਾਨਕ ਦੇਵ ਜੀ ਤੋਂ ਪੁੱਛਦਾ ਹੈ। ਸਵਾਲ ਕਰਨਾ ਹੋਰ ਗੱਲ ਹੈ, ਸਵਾਲ ਕਰਨਾ ਹੈ, ਅਗਲੇ ਦਾ ਗਿਆਨ ਵੇਖਣਾ ਹੈ, ਪੁੱਛਣਾ ਹੈ, ਆਪਣਾ ਗਿਆਨ ਵਧਾਉਣਾ ਹੈ। ਤੋ ਸਵਾਲ ਨਹੀਂ ਪੁੱਛਿਆ, ਦੁਨੀਆ ਸਾਗਰ ਦੂਤਰ ਕਹੀਏ, ਕਿਉ ਕਰ ਪਾਈਏ ਪਾਰੋ, ਚਰਪਟ ਬੋਲੇ ਅਵਧੂ ਨਾਨਕ ਦੇਹੋ ਸਚਾ ਵਿਚਾਰੋ। ਅਵਧੂ ਕਹਿੰਦੇ ਨੇ ਅਵਧੂਤ, ਤਿਆਗੀ। ਐ ਅਵਧੂਤ ਨਾਨਕ ਜੀ ਦੱਸੋ, ਇਹ ਸਿੱਧ ਗੋਸ਼ਟ ਦੀ ਬਾਣੀ ਹੈ, ਕਿ ਨ ਤਰੇ ਜਾਣ ਵਾਲਾ ਸਾਗਰ ਕਿਵੇਂ ਤਰੀਏ, ਕਿਵੇਂ ਅਬੂਰ ਕਰੀਏ? ਇਹਨੂੰ ਪਾਰ ਕਰਨਾ ਕਠਿਨ ਹੈ। ਇਹਦਾ ਮਤਲਬ ਹੈ ਸਿੱਧ ਉਰਾਰ ਸਨ, ਪਾਰ ਨਹੀਂ ਹੋਏ, ਵਾਕਈ ਪਾਰ ਨਹੀਂ ਹੋਏ, ਰਿੱਧੀਆਂ ਸਿੱਧੀਆਂ 'ਚ ਰੁਕ ਗਏ ਸਨ। ਔਰ ਗੁਰੂ ਨਾਨਕ ਆਪ ਕਹਿੰਦੇ ਨੇ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ, ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ। ਇਹ ਕਿਹੜੇ ਝਮੇਲਿਆਂ 'ਚ ਫਸ ਗਏ? ਤੂੰ ਸਿੱਧੀ ਤੇ ਪ੍ਰਸਿੱਧੀ ਦੋਹਾਂ 'ਚ ਰੁਕ ਗਿਆ। ਇੱਕ ਆਮ ਗ੍ਰਸਤੀ ਪ੍ਰਸਿੱਧੀ 'ਚ ਰੁਕ ਜਾਂਦਾ ਹੈ, ਉਹਦੀ ਪ੍ਰਭਤਾ ਵਧ ਗਈ, ਉਹਦੀ ਪ੍ਰਸਿੱਧੀ ਵਧ ਗਈ, ਕੋਈ ਪ੍ਰਸਿੱਧੀ 'ਚ ਫਸ ਗਿਆ, ਕੋਈ ਸਿੱਧੀ 'ਚ ਫਸ ਗਿਆ, ਕੋਈ ਪ੍ਰਸਿੱਧੀ 'ਚ ਫਸ ਗਿਆ। ਇਹ ਚਰਪਟ ਪੁੱਛਦਾ ਹੈ, ਮਹਾਰਾਜ ਇਹ ਨ ਤਰੇ ਜਾਣ ਵਾਲਾ ਜੋ ਸਾਗਰ ਕਿਹੜਾ? ਸੰਸਾਰ। ਆਪ ਸਾਰੇ ਸਿਆਣੇ ਬੈਠੇ, ਪ੍ਰਸ਼ਨ ਖੜਾ ਹੋਏਗਾ, ਸੰਸਾਰ ਨੂੰ ਸਾਗਰ ਕਿਉਂ ਕਹਿ ਦਿੱਤਾ ਹੈ? ਇਹ ਹੈ ਹੀ ਸਾਗਰ। ਬੜੀ ਤੁਲਨਾਤਮਕ ਗੱਲ ਹੈ ਸੰਸਾਰ ਤੇ ਸਾਗਰ ਦੀ, ਸੰਸਾਰ ਤੇ ਸਮੁੰਦਰ ਦੀ। ਜੋ ਸਮੁੰਦਰ ਹੈ ਇੰਜ ਕਹਿ ਲਓ ਸੰਸਾਰ ਹੈ, ਜੋ ਸੰਸਾਰ ਹੈ ਉਹ ਸਮੁੰਦਰ ਹੈ। ਦੋਵੇਂ ਇੱਕ ਮਿੱਕ ਨੇ, ਇੱਕੋ ਕੁਛ ਨੇ। ਇਸ ਨੂੰ ਮੈਂ ਜਿਸ ਢੰਗ ਨਾਲ ਬਿਆਨ ਕਰਦਾ ਹਾਂ, ਔਰ ਚੂੰਕਿ ਕੁਝ ਪ੍ਰਕਰਨ ਮੈਥੋਂ ਅਧੂਰੇ ਰਹਿ ਗਏ ਸਨ, ਬਿਆਨ ਕਰਦੇ ਹਾਂ। ਸਾਗਰ ਦੇ ਵਿੱਚ ਪਾਣੀ ਹੈ, ਸੰਸਾਰ ਦੇ ਵਿੱਚ ਪਦਾਰਥ ਨੇ, ਸਾਗਰ ਦੇ ਵਿੱਚ ਲਹਿਰਾਂ ਨੇ, ਸੰਸਾਰ ਦੇ ਸਮੱਸਿਆਵਾਂ ਨੇ, ਔਕੜਾਂ ਨੇ।
ਸਾਗਰ ਦੇ ਕਿਸੇ ਕੋਣੇ 'ਚ ਕਦੀ ਕਦੀ ਤੂਫਾਨ ਖੜੇ ਹੋ ਜਾਂਦੇ ਨੇ। ਸੰਸਾਰ ਦੇ ਵਿੱਚ ਕਦੀ ਕਦਾਈ ਬਹੁਤ ਵੱਡੇ ਹਾਦਸੇ ਹੋ ਜਾਂਦੇ ਨੇ, ਕਿਧਰੇ ਜੰਗ, ਕਿਧਰੇ ਮਹਾਮਾਰੀ, ਬਿਮਾਰੀ ਵਿਆਪਕ ਪੱਧਰ ਤੇ। ਜਿਸੇ ਪਿਛਲੇ ਦਿਨੀ ਸਾਰੀ ਦੁਨੀਆ 'ਚ ਰੌਲਾ ਪਿਆ ਸੀ ਪਲੇਗ ਦਾ ਹਿੰਦੁਸਤਾਨ ਵਿੱਚ, ਹਾਲਾਂਕਿ ਇਤਨੀ ਗੱਲ ਨਹੀਂ ਸੀ। ਜਿਨ੍ਹਾਂ ਦਿਨਾਂ 'ਚ ਇਹ ਰੌਲਾ ਸੀ ਔਰ ਰੌਲਾ ਕੁਛ ਸ਼ਾਂਤ ਹੋਇਆ ਤਾਂ ਮਹੀਨੇ ਬਾਅਦ ਮੇਰਾ ਉੱਥੇ ਜਾਣਾ ਹੋਇਆ ਸੀ। ਦੋ ਤਿੰਨ ਰਾਗੀ ਜਥੇ ਵੀ ਨਾਲ ਗਏ, ਦਾਸ ਵੀ ਗਿਆ। ਮੈਂ ਉੱਥੇ ਪੁੱਛਿਆ, ਕਹਿਣ ਲੱਗੇ 15 ਬੰਦੇ ਮਰੇ ਜ਼ਰੂਰ ਨੇ। ਉੱਥੇ ਇੱਕ ਨਦੀ ਹੈ, ਨਦੀ ਦੇ ਕੰਢੇ ਤੇ ਸੂਰਤ ਸ਼ਹਿਰ ਹੈ, ਵੀ ਨਦੀ ਹੜ੍ਹ ਤੇ ਆ ਗਈ, ਸਾਰਾ ਸ਼ਹਿਰ ਡੁੱਬ ਗਿਆ ਔਰ ਹੜ੍ਹ ਲੰਘਣ ਤੋਂ ਬਾਅਦ ਗੰਦਗੀ ਬਹੁਤ ਛੋੜ ਗਿਆ ਪਾਣੀ, तो ਇਤਨੀ ਬਦਬੂ ਫੈਲੀ, ਉਸ ਨਾਲ ਕੁਝ ਬਿਮਾਰੀਆਂ ਵਧੀਆਂ ਤੇ 15 ਬੰਦੇ ਮਰੇ, ਜਿਹਨੂੰ ਇਹਨਾਂ ਨੇ ਪਲੇਗ ਕਹਿ ਦਿੱਤਾ। ਇੰਡੀਆ ਦੇ ਜਿੰਨੇ ਡਾਕਟਰ ਨੇ ਉਹਨਾਂ ਨੇ ਮੰਨਿਆ ਪਲੇਗ, ਪਰ ਸਾਰੀ ਦੁਨੀਆ 'ਚ ਰੌਲਾ ਪਿਆ। ਮੈਂ ਉੱਥੇ ਗੁਰਦੁਆਰੇ ਸਿੱਖ ਸੰਗਤਾਂ ਤੋਂ ਪੁੱਛਿਆ, ਕੋਈ ਐਸੀ ਵੈਸੀ ਗੱਲ? ਕਹਿੰਦੇ ਕੁਛ ਵੀ ਨਹੀਂ। ਮੈਂ ਕਿਹਾ ਅਸੀਂ ਤੇ ਪੜ੍ਹਦੇ ਰਹੇ ਹਾਂ, ਸੁਣਦੇ ਰਹੇ ਹਾਂ ਅਖਬਾਰਾਂ 'ਚ, ਲੋਕਾਂ ਕੋਲ, ਸਾਰਾ ਸ਼ਹਿਰ ਖਾਲੀ ਹੋਇਆ। ਕਹਿੰਦਾ ਕੋਈ ਵੀ ਨਹੀਂ ਗਿਆ, ਨਾ ਅਸੀਂ ਗਏ। ਪਰ ਮੈਂ ਅਰਜ਼ ਕਰਾਂ, ਮਹਾਮਾਰੀ ਇੱਕ ਤੂਫਾਨ, ਇੱਕ ਹਾਦਸਾ, ਕਿਧਰੇ ਕੋਈ ਮਹਾਮਾਰੀ ਫੈਲ ਜਾਂਦੀ ਹੈ, ਕਿਧਰੇ ਕੋਈ ਜੰਗ ਲੱਗ ਜਾਂਦੀ ਹੈ, ਜਾਂ ਕਿਧਰੇ ਕੋਈ ਭੌਂਚਾਲ ਆ ਜਾਂਦਾ ਹੈ, ਜ਼ਲਜ਼ਲਾ। ਜੈਸੇ ਗਾਲਬਨ ਕੋਈ 2 ਸਾਲ ਪਹਿਲੇ ਮਹਾਰਾਸ਼ਟਰ ਵਿੱਚ ਭੌਂਚਾਲ ਆਇਆ, ਜ਼ਮੀਨ ਹਿੱਲੀ, ਕੋਈ 30,000 ਬੰਦੇ ਮਰ ਗਏ, ਪਿੰਡਾਂ ਦੇ ਪਿੰਡ ਗਰਕ ਹੋ ਗਏ। ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਕਿਧਰੇ ਨਾ ਕਿਧਰੇ ਤੂਫਾਨ ਖੜੇ ਹੋ ਜਾਂਦੇ ਨੇ, ਸੰਸਾਰ ਦੇ ਵਿੱਚ ਕਦੀ ਕਦਾਈ ਕੋਈ ਬਹੁਤ ਵੱਡੇ ਹਾਦਸੇ ਖੜੇ ਹੋ ਜਾਂਦੇ ਨੇ। ਸਾਗਰ ਦੇ ਵਿੱਚ ਕਦੀ ਕਦਾਈ ਕੋਈ ਇੱਕ ਅੱਧ ਜਹਾਜ਼, ਇੱਕ ਅੱਧ ਵੱਡੀ ਬੇੜੀ ਡੁੱਬ ਜਾਂਦੀ ਹੈ, ਤਾਂ ਸਾਰੀ ਦੁਨੀਆ ਦੇ ਅਖਬਾਰਾਂ ਦੀ ਖਬਰ ਬਣਦੀ ਹੈ, ਡੁੱਬ ਗਈ ਬੇੜੀ, ਡੁੱਬ ਗਿਆ ਇੱਕ ਸ਼ਿਪ। ਸੰਸਾਰ ਦੇ ਵਿੱਚ ਕਦੀ ਕਦਾਈ ਕੋਈ ਇੱਕ ਅੱਧ ਜ਼ਿੰਦਗੀ ਦੀ ਬੇੜੀ ਤਰ ਜਾਂਦੀ ਹੈ, ਇੱਕ ਅੱਧ, ਕੋਈ ਰਵਿਦਾਸ, ਕੋਈ ਕਬੀਰ, ਕੋਈ ਸਦਨਾ ਸੈਨ, ਕੋਈ ਭਾਈ ਗੁਰਦਾਸ, ਕੋਈ ਭਾਈ ਮਨੀ ਸਿੰਘ, ਕੋਈ ਬਾਬਾ ਦੀਪ ਸਿੰਘ, ਕੋਈ ਇੱਕ ਅੱਧ ਬੇੜੀ ਤਰ ਜਾਂਦੀ ਹੈ, ਇਤਿਹਾਸ ਬਣ ਜਾਂਦਾ ਹੈ। ਸਾਗਰ ਦੇ ਵਿੱਚ ਕੋਈ ਇੱਕ ਅੱਧ ਜਹਾਜ਼ ਡੁੱਬ ਜਾਂਦਾ ਹੈ, ਖਬਰ ਬਣ ਜਾਂਦੀ ਹੈ ਸਾਰੀ ਦੁਨੀਆ ਦੇ ਅਖਬਾਰਾਂ ਦੀ, ਡੁੱਬ ਗਿਆ ਇੱਕ ਸ਼ਿਪ, ਇੰਨੇ ਬੰਦੇ ਡੁੱਬ ਗਏ।
ਸੰਸਾਰ ਸਾਗਰ ਵਿੱਚ ਕਦੀ ਕਦਾਈ ਕੋਈ ਇੱਕ ਅੱਧ ਜ਼ਿੰਦਗੀ ਦੀ ਬੇੜੀ ਤਰ ਕੇ ਪਾਰ ਹੋ ਜਾਂਦੀ ਹੈ ਤਾਂ ਇਤਿਹਾਸ ਬਣ ਜਾਂਦਾ ਹੈ, ਉਹ ਮਹਾਪੁਰਸ਼ ਕਹਿਲਾਂਦਾ ਹੈ। ਸੰਤ ਉਰਾਰੀ ਨਹੀਂ ਹੁੰਦਾ, ਪਾਰ ਜੋ ਪਾਰ ਚਲਾ ਗਿਆ, ਭਗਤ ਜੋ ਪਾਰ ਚਲਾ ਗਿਆ, ਗੁਰਮੁਖ ਜੋ ਪਾਰ ਚਲਾ ਗਿਆ, ਉਰਾਰ ਨਹੀਂ ਹੈ, ਤਾਂ ਇਤਿਹਾਸ ਬਣ ਜਾਂਦਾ ਹੈ। ਸਾਗਰ ਦੇ ਜਦ ਵੀ ਕੋਈ ਡੁੱਬਦਾ ਹੈ, ਸ਼ਿਪ ਤੋਂ ਪਾਣੀ ਦੇ ਡੁੱਬਦਾ ਹੈ। ਸੰਸਾਰ ਦੇ ਜਦ ਕੋਈ ਜ਼ਿੰਦਗੀ ਦੀ ਬੇੜੀ ਡੁੱਬਦੀ ਹੈ ਤਾਂ ਪਦਾਰਥਾਂ 'ਚ ਡੁੱਬ ਜਾਂਦੀ ਹੈ, ਗਰਕ ਹੋ ਗਿਆ। ਦਰਬਾਰ ਅਕਬਰੀ ਦਾ 9 ਰਤਨਾਂ ਦੇ ਚੋਂ ਇੱਕ ਰਤਨ ਜਨਾਬ ਕਵੀ ਰਹੀਮ, ਜੋ ਅਕਬਰ ਕਾਲ ਦੇ ਵਿੱਚ ਹੋਮ ਮਿਨਿਸਟਰ ਵੀ ਸੀ, ਘਰੇਲੂ ਮਾਮਲਿਆਂ ਦਾ ਵਜ਼ੀਰ ਵੀ ਸੀ, ਕਹਿੰਦਾ ਪਾਣੀ ਬਾੜੇ ਨਾਵ ਮੇਂ ਘਰ ਮੇਂ ਬਾੜੇ ਦਾਮ, ਦੋਨੋਂ ਹਾਥ ਉਲੀਚੀਏ ਯਹੀ ਸੱਜਣ ਕੋ ਕਾਮ। ਬੇੜੀ ਪਾਣੀ ਦੇ ਵਿੱਚ ਚੱਲ ਸਕਦੀ ਹੈ, ਰੇਤ ਦੇ ਵਿੱਚ ਨਹੀਂ। ਪਰ ਬੇੜੀ ਪਾਣੀ ਦੇ ਵਿੱਚ ਹੀ ਡੁੱਬ ਸਕਦੀ ਹੈ, ਰੇਤ ਦੇ ਵਿੱਚ ਨਹੀਂ। ਚੱਲੇਗੀ ਪਾਣੀ 'ਚ, ਡੁੱਬੇਗੀ ਪਾਣੀ 'ਚ, ਜ਼ਮੀਨ ਤੇ ਨਹੀਂ ਚੱਲ ਸਕਦੀ, ਰੇਤ ਦੇ ਵਿੱਚ ਨਹੀਂ ਚੱਲ ਸਕਦੀ। ਜ਼ਿੰਦਗੀ ਦੀ ਬੇੜੀ ਚਲਦੀ ਪਦਾਰਥਾਂ ਕਰਕੇ, ਕਦਮ ਵੀ ਨਹੀਂ ਚੱਲ ਸਕਦੀ ਪਦਾਰਥਾਂ ਤੋਂ ਬਿਨਾਂ। ਇਹਨੂੰ ਧਨ ਚਾਹੀਦਾ, ਅੰਨ ਚਾਹੀਦਾ, ਪਾਣੀ ਚਾਹੀਦਾ, ਬਸਤਰ ਚਾਹੀਦੇ ਨੇ, ਸਾਜ਼ੋ ਸਮਾਨ ਚਾਹੀਦਾ, ਪਾਣੀ ਤੇ ਚਾਹੀਦਾ। ਪਾਣੀ ਤੋਂ ਬਿਨਾਂ ਬੇੜੀ ਚੱਲ ਨਹੀਂ ਸਕਦੀ, ਪਰ ਬਾਣੀ ਤੋਂ ਬਿਨਾਂ ਬੇੜੀ ਡੁੱਬ ਨਹੀਂ ਸਕਦੀ। ਪਦਾਰਥਾਂ ਤੋਂ ਬਿਨਾਂ ਜ਼ਿੰਦਗੀ ਚੱਲ ਨਹੀਂ ਸਕਦੀ, ਪਰ ਪਦਾਰਥਾਂ ਤੋਂ ਬਿਨਾਂ ਜ਼ਿੰਦਗੀ ਡੁੱਬ ਨਹੀਂ ਸਕਦੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਪਾਣੀ ਦੇ ਉੱਤੇ ਬੇੜੀਆਂ ਤਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਪਰ ਪਦਾਰਥਾਂ ਦੇ ਉੱਤੇ ਜ਼ਿੰਦਗੀ ਦੀਆਂ ਬੇੜੀਆਂ ਡੁੱਬ ਗਈਆਂ। ਹਮ ਦੇਖਾਂ ਤਾਂ ਡੁੱਬ ਗਏ, ਡੁੱਬੇ ਗਏ, ਡੁੱਬ ਗਏ। ਮੈਂ ਦੇਖ ਰਿਹਾ, ਪਾਤਸ਼ਾਹ ਕਹਿੰਦੇ ਡੁੱਬ ਗਈਆਂ। ਪ੍ਰਭੂ ਚਿੰਤਨ ਭੁੱਲ ਗਿਆ, ਰੱਬੀ ਯਾਦ ਭੁੱਲ ਗਈ, ਸੀਲ ਸੰਜਮ ਭੁੱਲ ਗਿਆ, ਸਬਰ ਸੰਤੋਖ ਭੁੱਲ ਗਿਆ, ਡੁੱਬ ਗਏ, ਗਰਕ ਹੋ ਗਏ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਸ ਨੂੰ ਭਗਤ ਕਬੀਰ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ ਬੂਡੇ ਜਿਨ ਸਿਰ ਭਾਰ।
ਕਹਿੰਦਾ ਇੱਕ ਬੇੜੀ ਪੁਰਾਣੀ, ਦੂਸਰਾ ਬੇੜੀ ਵਿੱਚ ਛਿੱਦਰ ਹਜ਼ਾਰਾਂ, ਤੀਸਰਾ ਬੇੜੀ ਦੇ ਵਿੱਚ ਭਾਰ ਬੜਾ ਲੱਦ ਲਿਆ, ਤਾਂ ਡੁੱਬੀ ਤੇ ਡੁੱਬੀ। ਇਹਨੂੰ ਡਾਕਟਰ ਮੁਹੰਮਦ ਇਕਬਾਲ ਕਿਸੇ ਹੋਰ ਢੰਗ ਨਾਲ ਬਿਆਨ ਕਰਦਾ ਹੈ। ਦਰਮਿਆਨ ਕਾਰੇ ਦਰਿਆ ਤਖਤਾ ਬਦਮ ਕਰਦਾ ਅਮੀ, ਬਾਜ਼ਮੀ ਗੋਇਨ ਕੇ ਦਾਮਨ ਤਰ ਮਕੁਨ ਹਸ਼ਿਆਰ ਬਾਸ਼। ਇਹ ਕਹਿੰਦਾ ਹੈ, ਐ ਖੁਦਾ, ਤੂੰ ਮੈਨੂੰ ਲੱਕੜ ਦੇ ਤਖਤੇ ਨਾਲ ਬੰਨ੍ਹ ਕੇ ਸਮੁੰਦਰ ਦੇ ਸੁੱਟ ਦਿੱਤਾ, ਲਹਿਰਾਂ ਦੇ ਸੁੱਟ ਦਿੱਤਾ, ਤੇ ਉੱਪਰੋਂ ਮੈਨੂੰ ਕਹਿ ਰਹੇ ਹੈ ਹੋਸ਼ਿਆਰ ਹੋ, ਸਾਵਧਾਨ ਹੋ, ਭਿੱਜੀ ਨਾ, ਆਪਣਾ ਤਨ ਆਪਣੇ ਕੱਪੜੇ ਪਾਣੀ ਨਾਲ ਭਿਗੋਈ ਨਾ। ਕਹਿੰਦਾ ਅਜੀਬ ਗੱਲ ਹੈ, ਲਹਿਰਾਂ ਦੇ ਥਪੇੜੇ ਖਾ ਰਹੇ ਤੇ ਭਿੱਜਾਂ ਨਾ। ਦਰਮਿਆਨ ਕਾਰੇ ਦਰਿਆ ਤਖਤਾ ਬਦਮ ਕਰਦਾ ਅਮੀ, ਬਾਜ਼ਮੀ ਗੋਇਨ ਕੇ ਦਾਮਨ ਤਰ ਮੁਕਨ ਹੁਸ਼ਿਆਰ ਬਾਸ਼। ਕਹਿੰਦਾ ਮੈਂ ਕਿਤਨੀ ਸਾਵਧਾਨੀ ਰੱਖਾਂ ਇਹ ਕੱਪੜੇ ਤੇ ਭਿੱਜਣਗੇ। ਸੰਸਾਰ ਵਿੱਚ ਮਨੁੱਖ ਕਿਤਨਾ ਆਪਣੇ ਆਪ ਨੂੰ ਬਚਾਵੇ, ਦਾਗ ਤੇ ਲੱਗਣਗੇ। ਕਿਸੇ ਦੇ ਹੱਥ ਦਾਗੀ, ਕਿਸੇ ਦੇ ਪੈਰ ਦਾਗੀ, ਕਿਸੇ ਦੀਆਂ ਅੱਖਾਂ ਦਾਗੀ, ਕਿਸੇ ਦੀ ਜ਼ਬਾਨ ਦਾਗੀ, ਕਿਸੇ ਦੇ ਕੰਨ ਦਾਗੀ। ਝੂਠ ਬੋਲ ਕੇ ਕਈਆਂ ਦੀ ਜ਼ਬਾਨ ਦਾਗੀ ਹੈ। ਬਿਖੇ ਨਾਦ ਤੇ ਨਿੰਦਾ ਤੇ ਝੂਠੀ ਉਸਤਤ ਸੁਣ ਕੇ ਕਈਆਂ ਦੇ ਕੰਨ ਦਾਗੀ ਨੇ, ਗਲਤ ਕਰਕੇ ਕਈਆਂ ਦੇ ਹੱਥ ਦਾਗੀ ਨੇ ਤੇ ਗਲਤ ਪਾਸੇ ਚੱਲ ਕੇ ਕਈਆਂ ਦੇ ਪੈਰ ਦਾਗੀ ਨੇ, ਔਰ ਕਈਆਂ ਦਾ ਤੇ ਰੋਮ ਰੋਮ ਦਾਗੀ। ਕਿਸ ਤਰ੍ਹਾਂ ਬਚਾਈਏ? ਇਹ ਇਕਬਾਲ ਕਹਿੰਦਾ ਹੈ, ਇੱਕ ਤੇ ਮੈਨੂੰ ਤਖਤੇ ਨਾਲ ਤੂੰ ਬੰਨ੍ਹ ਦਿੱਤਾ, ਮੇਰੀ ਸ਼ਕਤੀ ਸੀਮਾ ਹੈ, ਮੇਰੀ ਸ਼ਕਤੀ ਦੀ ਸੀਮਾ ਹੈ, ਮਹਿਦੂਦ ਦਾਇਰਾ ਲਿਮਿਟ ਹੈ, ਤੇ ਸਾਗਰ ਅਥਾਹ ਹੈ, ਤਾਂ ਮੈਂ ਭਿੱਜਣ ਤੋਂ ਬਚਾਂ ਤੇ ਕਿਸ ਤਰ੍ਹਾਂ ਬਚਾਂ? ਇਸ ਨੂੰ ਇੱਕ ਹੋਰ ਆਲਮ ਉਸਤਾਦ ਜ਼ੌਕ ਦੂਸਰੇ ਢੰਗ ਨਾਲ ਬਿਆਨ ਕਰਦਾ ਹੈ। ਜਬ ਕਿਸ਼ਤੀ ਸਾਬਤੋ ਸਾਲਮ ਥੀ, ਮੰਜ਼ਿਲ ਕੀ ਤਮੰਨਾ ਕਿਸਕੋ ਥੀ, ਅਬ ਐਸੀ ਸ਼ਿਕਸਤਾ ਕਿਸ਼ਤੀ ਪਰ ਮੰਜ਼ਿਲ ਕੀ ਤਮੰਨਾ ਕੌਣ ਕਰੇ। ਜਦ ਬੇੜੀ ਨਵੀਂ ਸੀ, ਪਾਰ ਜਾਣ ਦਾ ਖਿਆਲ ਨਹੀਂ ਆਇਆ। ਬੇੜੀ ਪੁਰਾਣੀ ਹੋ ਗਈ ਹੈ, ਟੁੱਟ ਗਈ ਹੈ, ਅੱਜ ਪਾਰ ਜਾਣਾ ਚਾਹੁੰਦੇ ਹਾਂ, ਇਸ ਬੇੜੀ ਦੇ ਰਾਹੀਂ ਪਾਰ ਹੋਣਾ ਬੜਾ ਔਖਾ ਹੈ।
ਜਦ ਜਵਾਨ ਸੀ ਤੇ ਸਰੀਰ ਦੇ ਤਾਕਤ ਸੀ, ਸਫਿਆ ਸੀ, ਨਾ ਉਦੋਂ ਪਾਠ ਕੀਤਾ, ਨਾ ਉਦੋਂ ਭਜਨ ਕੀਤਾ, ਨਾ ਉਦੋਂ ਸੇਵਾ ਕੀਤੀ, ਨਾ ਉਦੋਂ ਸਿਮਰਨ ਕੀਤਾ। ਔਰ ਬੁੱਢੇ ਹੋ ਗਏ, ਬੇੜੀ ਤੇ ਪੁਰਾਣੀ ਪੁਰਾਣੀ ਹੋ ਗਈ, ਟੁੱਟੀ ਭੱਜੀ, ਨਾ ਹੁਣ ਸੇਵਾ ਹੁੰਦੀ ਹੈ, ਨਾ ਹੁਣ ਪਾਠ ਹੁੰਦਾ ਹੈ।